ਢੋਲ ਵੱਜ ਗਏ ਨੀ ਬਿੱਲੋ ਤੇਰੇ ਮੇਰੇ ਪਿਆਰ ਦੇ ਆਏ। ਤੇ ਬਾਈ ਗੁਰਪ੍ਰੀਤ ਕੀ ਹਾਲ ਆ? ਜਾਂਦਾ ਬਾਈ ਗੁਰਪ੍ਰੀਤ ਬਾਬਾ, ਕੀ ਹਾਲ ਆ? ਠੀਕ ਹੋ? ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੋ ਵਾਲੀ। ਇਸ ਟਾਈਮ ਆਪਾਂ ਖੜੇ ਆ, KissanMela ਲੱਗਿਆ ਹੋਇਆ ਪਿੰਡ ਲਹਿਰਾ ਬੇਗਾ ਤੇ ਉੱਥੇ ਖੜੇ ਆਪਾਂ। ਦਿਖਾਉਣੇ ਆ ਤੁਹਾਨੂੰ ਟਰੈਕਟਰਾਂ ਦੀ ਪ੍ਰਦਰਸ਼ਨੀ ਲੱਗੀ ਆ, ਟਰੈਕਟਰਾਂ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਭਰਾਵਾਂ ਤੋਂ, ਕੀ ਰੇਟ ਆ, ਕਿਵੇਂ ਆ ਟਰੈਕਟਰ ਹਨਾ। ਤੇ ਚਲੋ ਅੱਜ ਆਪਾਂ ਦਿਖਾਈਏ ਤੁਹਾਨੂੰ ਆਪਾਂ ਮੇਲਾ। ਤੇ ਇਹ ਬਾਈ ਆਸ਼ੀ ਵਾਲਿਆਂ ਦੇ ਟਰੈਕਟਰ ਆ ਬਾਈ, ਤੇ ਬਾਈ ਵਰਗੇ ਇਹ ਦੇਖਣ ਜਾਂਦੇ ਵਧੀਆ ਆਸ਼ਾ। ਇਹ ਆ ਇਹਨੂੰ ਡੋਂਜੀ ਯਾਰ ਕਹਿੰਦੇ ਆ ਕਿ ਆਸ਼ਾ ਹੀ ਆ। ਹਾਂ, ਅਕਸ਼ਰ ਆ ਇਹ ਨਵੀਂ ਮੰਨ ਲਾ ਨਾ, ਇਹ ਪਹਿਲਾਂ ਪੁਰਾਣੇ ਅਕਸ਼ਰ ਇਹ ਹੁੰਦੇ ਸੀ, ਹੁਣ ਮੰਨ ਲਾ ਵੀ ਬਦਲ ਕੇ ਇਹ ਆ ਗਏ ਹੈ, ਵੱਡੇ ਮਾਡਲ ਆ ਗਏ, ਉੱਚੇ ਮਾਡਲ ਆ ਗਏ। ਹੁਣ ਆਸ਼ਾ ਆਸ਼ਾ ਨਹੀਂ ਰਹਿ ਗਿਆ, ਇਹ ਫੋਰਡ ਦਾ ਮੁਕਾਬਲਾ ਕਰਦਾ। ਫੋਰਡ ਦਾ ਮੁਕਾਬਲਾ ਤਾਂ ਪਹਿਲਾਂ ਹੀ ਬਹੁਤ ਕਰਦਾ ਸੀ ਇਹ ਬਾਈ ਹਨਾ। ਤੇ ਆਹਾ ਕੋਈ ਰੂਟਾਵੇਟਰ ਹੈ, ਤੇ ਮੈਨੂੰ ਬਹੁਤੀ ਜਾਣਕਾਰੀ ਨਹੀਂ ਕਿਸਾਨੀ ਸੰਦਾਂ ਬਾਰੇ ਭਰਾਵੋ। ਬਾਈ ਜੀ ਇਹ ਕੀ ਚੀਜ਼ ਹੈ?
ਇਹ ਬੇਲਰ ਹੈ ਜੀ, ਬੇਲਰ।
ਹੈ ਵੇਲਣ ਕੀ ਕਾ?
ਹਾਂਜੀ, ਵਾਲੀ ਮਸ਼ੀਨ ਪਰਾਲੀ ਦੀ ਗੱਠਾਂ ਬੰਨਣ ਵਾਲੀ।
ਅੱਛਾ, ਪਰਾਲੀ ਦੀ ਗੱਠਾਂ ਬੰਨਣ ਵਾਲੀ ਮਸ਼ੀਨ ਆ ਬੇਲਰ ਹੈ।
ਹਾਂਜੀ ਹਾਂਜੀ।
ਤੇ ਰੇਟ ਕੀ ਆ ਬਾਈ ਜੀ ਇਹਦਾ?
ਰੇਟ ਇਹਦਾ ਚੌਦਾਂ ਲੱਖ ਨੱਬੇ ਹਜ਼ਾਰ।
ਇਹਦਾ ਰੇਟ ਆ ਬਾਈ ਚੌਦਾਂ ਲੱਖ ਨੱਬੇ ਹਜ਼ਾਰ। ਤੇ ਵਧੀਆ ਕਰਦੀ ਆ ਇਹ? ਇਹ ਬਹੁਤ, ਹਾਂ, ਬਹੁਤ ਵਧੀਆ ਕੰਮ ਕਰਦੀ ਆ, ਪਰਾਲੀ ਕਰ ਇਕੱਠੀ ਕਰਦੀ ਆ ਤੇ ਕਿਸਾਨਾਂ ਨੂੰ ਪਰਚਿਆਂ ਤੋਂ ਬਚਾਉਂਦੀ ਹੈ ਭਗਵੰਤ ਮਾਨ ਸਰਕਾਰ ਦੇ।
ਬਿਲਕੁਲ ਜੀ।
ਤੇ ਐਵੇਂ ਐਵੇਂ ਤੁਹਾਨੂੰ ਦਿਖਾਉਣੇ ਆ। ਤੇ ਬਾਈ ਇਧਰ ਪੱਖੇ ਆ ਮੰਨ ਲਾ ਪਾਣੀ ਵਾਲੇ, ਇਹ ਨਵੀਂ ਤਕਨੀਕ ਦੇ ਆ।
ਅੱਗੇ ਆਪਾਂ ਕਿਸਾਨ ਮੇਲੇ ਦੇ ਪਾਣੀ ਵਾਲੇ ਪੱਖੇ ਆ,
ਇਹ ਘਾਹ ਤੇ ਕੰਮ ਆਉਂਦੇ ਆ, ਪਤਾ ਤੁਹਾਨੂੰ?
ਪਾਣੀ ਵਾਲੇ ਪੱਖੇ।
ਪਾਣੀ ਵਾਲੇ ਜਿਹੜੇ ਮੰਨ ਲਾ ਵੀ ਕੱਢਣ ਵਾਲੇ ਹਨਾ, ਜਾਂ ਉੱਚੇ ਥਾਂ ਚੋਂ ਪਾਣੀ, ਜਿਵੇਂ ਆਪਾਂ ਪਹਿਲਾਂ ਝੱਟੇ ਹੁੰਦੇ ਲਾਉਂਦੇ ਹੁੰਦੇ ਸੀ, ਇਹ ਨਵੀਂ ਤਕਨੀਕ ਦੀਆਂ ਮੋਟਰਾਂ ਨਾਲ ਪੱਖੇ ਆਏ ਆ। ਉਹੀ ਆ ਨਾ ਬਾਈ ਜੀ ਇਹ? ਬਾਈ ਜੀ ਕਹਿੰਦੇ ਇਹ ਉਹੀ ਆ। ਸਾਰੇ ਢੋਲ ਢਮੱਕੇ ਵੱਜੀ ਜਾਂਦੇ ਆ ਪੰਜਾਬ ਦੇ ਵਿੱਚ। ਇਹ ਪੰਜਾਬ ਦਾ ਸੱਭਿਆਚਾਰ ਮੇਲਾ ਬਾਈ, ਦੇਖਦੇ ਆ ਕੀ ਸਿਸਟਮ ਆ। ਰੂਟ ਪੰਜਾਬੀ ਗੱਭਰੂ ਪੰਜਾਬੀ ਭਰਾਵੇ ਚ ਕਿੰਨੇ ਸੋਹਣੇ ਲੱਗਦੇ ਆ, ਵੱਜਦੇ ਆ ਢੋਲ ਢਮੱਕੇ। ਤੇ ਭੁਪਿੰਦਰ ਚੌਹਾਨ ਵੀ ਜੱਸੀ ਪਵਾਲੀ ਵਾਲਾ ਮੇਲੇ ਦਾ ਆਨੰਦ ਮਾਣਦਾ ਹੋਇਆ ਤੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾ ਹੋਇਆ। ਤੇ ਬਾਈ ਗੁਰਪ੍ਰੀਤ ਕੀ ਹਾਲ ਆ? ਜਾਂਦਾ ਬਾਈ ਗੁਰਪ੍ਰੀਤ ਬਾਬਾ, ਕੀ ਹਾਲ ਆ? ਠੀਕ ਹੋ? ਤੇ ਬਾਬਾ ਬਾਈ ਗੁਰਪ੍ਰੀਤ ਵੀ ਮਿਲ ਗਿਆ ਆਪਾਂ ਨੂੰ, ਬਾਬਾ ਵੀ ਆ, ਇਹਨੂੰ ਹੱਥ ਵੀ ਦਿਖਾਵਾਂਗੇ ਆਪਾਂ ਆਪਦਾ ਟਾਈਮ ਲੱਗਿਆ ਹਨਾ ਜੀ ਦਿਖਾਉਣਾ ਚ ਹੈ।
ਕਿਹੜੇ ਥਾਂ ਆ ਬਾਬਾ ਇਹ?
ਇਹ ਬਾਬਾ ਗਿੱਦੜਵੇ ਵਾਲਾ ਇਹ ਬੜੀ ਭਵਿੱਖਬਾਣੀ ਕਰਦਾ ਬਾਈ ਬਾਬਾ ਗੁਰਪ੍ਰੀਤ। ਦੇਖ ਲਓ ਜੱਟ ਦੀ ਚੜ੍ਹਾਈ ਬਾਈ, ਜਦੋਂ ਪੰਜਾਬੀ ਚੜਾਉਂਦੇ ਆ ਬੰਦੇ ਨੂੰ ਤਾਂ ਸਿਰ ਤੇ ਚੱਕ ਲੈਂਦੇ ਆ ਹਨਾ। ਦੇਖਿਆ ਸੀ ਕਿਵੇਂ ਜਾਂਦਾ ਸੀ, ਗੱਲਾਂ ਮਾਰਦਾ। ਤੇ ਇਹ ਆ ਜਹਾਜ਼ ਸਪਰੇਅ ਵਾਲਾ। ਜਦੋਂ ਬਾਈ ਗੁਰਪ੍ਰੀਤ ਪਹੁੰਚਿਆ ਤੇ ਮੂਹਰੇ ਭੰਗੜੇ ਜਾਂਦੇ ਸੀ ਬਾਈ, ਦੇਖ ਲਓ ਹਨਾ, ਇੱਕ ਆਮ ਜੱਟ ਦਾ ਮੁੰਡਾ ਕਿੰਨਾ ਚੜਾਇਆ ਲੋਕਾਂ ਨੇ ਸੋਸ਼ਲ ਮੀਡੀਆ ਤੇ। ਬਾਈ ਜੀ ਕੀ ਆ ਇਹ, ਕੀ ਸਮਾਨ ਆ ਵੀਰੇ? ਹਾਂਜੀ, ਇਹ ਸਮਾਨ ਕੀ ਹੈ ਜੀ?
ਇਹ ਬਿਜਲੀ ਦਾ ਸਮਾਨ ਹੈ ਜੀ, ਵੀਨਸ ਬ੍ਰਾਂਡ ਹੈਗਾ, ਵੀਨਸ
ਅੱਛਾ, ਇਹ ਬਿਜਲੀ ਦਾ। ਹਾਂ ਇਹ ਠੀਕ ਹੈ ਜੀ। ਕਿਹੜੀ ਕੰਪਨੀ ਮਿਲੀ ਆ? ਬੀਨਸ।
ਵੀਨਸ। ਹਾਂਜੀ,
ਠੀਕ ਆ ਵੀਰੇ, ਇਹ ਬਿਜਲੀ ਦਾ ਸਮਾਨ ਆ ਬੀਨਸ ਕੰਪਨੀ ਵੱਲੋਂ, ਬਹੁਤ ਵਧੀਆ ਵਧੀਆ ਕੁਆਲਿਟੀ ਦਾ, ਸਸਤਾ ਹੈ। ਤੇ ਅੱਜ ਬੜੀਆਂ ਬੇਗੇ ਲਹਿਰੇ ਰੌਣਕਾਂ ਲੱਗੀਆਂ। ਪੰਜਾਬੀ ਮੁੰਡੇ ਮੇਰੇ ਵੀਰ, ਨੱਤੀਆਂ ਦੇਖੋ ਮੁੰਡੇ ਦੇ ਬਹੁਤ ਸੋਹਣੀਆਂ ਪਾਈਆਂ ਸਾਡੇ ਭਰਾ ਦੇ।
ਤਾਂ ਪੈਸੇ ਪਾ ਦੇ ਮੈਨੂੰ।
ਪੰਜਾਬ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਪੰਜਾਬੀ ਵੀਰ ਹਮੇਸ਼ਾ ਹੀ ਖੁਸ਼ ਰਹਿਣ, ਆਨੰਦ ਮਾਣਨ। ਆਹ ਤਾਂ ਵੀਰ ਮੇਰੇ ਖਿਡਾਰੀ ਲੱਗਦੇ ਆ ਕਬੱਡੀ ਦੇ।
ਕੰਨ ਵਗਦੇ ਨੇ, ਕੰਨ ਡੁੱਲਦੇ ਨੇ, ਕਈ ਮੇਰੇ ਪੀਤੀ ਕੇ ਦੰਦ ਕਾਲੇ ਪੀਲੇ ਕੀਤੇ ਨੇ ਭਾਈ, ਦੰਦ ਕਰ ਲੋ ਦੁੱਧ ਵਰਗੇ ਚਿੱਟੇ।
ਦੰਦ ਕਾਲੇ ਆ, ਚਿੱਟੇ ਵੀ ਹੋ ਜਾਂਦੇ ਆ। ਉੱਤਮ ਹੈ ਭਰਾਵੋ ਚੂਰਨਾ ਬਾਈ ਜੀ।
ਜਿਹੜੇ ਮੇਰੇ ਵੀਰ ਕਹਿੰਦੇ ਕੀੜਾ ਲੱਗ ਗਿਆ ਭਾਈ, ਕੀੜਾ ਲੱਗ ਗਿਆ, ਦੰਦ ਸਾਫ਼ ਦੁੱਧ ਵਰਗੇ ਚਿੱਟੇ।
ਕਬਜੀ ਵਾਲੇ ਵੀ ਕੋਈ ਚੂਰਨ ਹੈਗੇ ਆ?
ਇਹ ਚੂਰਨ ਗੈਸ ਵਾਸਤੇ, ਕਬਜ਼ ਵਾਸਤੇ, ਤੇਜ਼ਾਬ ਬਣਦਾ ਹੈ, ਭੁੱਖ ਨਹੀਂ ਲੱਗਦੀ, ਖੱਟੇ ਮਿੱਠੇ ਡਕਾਰ ਆਉਂਦੇ ਨੇ, ਜੋੜਾਂ ਦਾ ਦਰਦ, ਗਠੀਏ ਦਾ ਦਰਦ, ਕੰਨ ਵਗਦੇ ਨੇ, ਕੰਨ ਡੁੱਲਦੇ ਨੇ, ਘੜੀ ਦੀ ਆਵਾਜ਼ ਨਹੀਂ ਸੁਣਦੀ ਕੰਨਾਂ 'ਚੋਂ, ਦੁੱਧ ਵਰਗੇ।
ਹਾਂ, ਬਾਈ ਕੋਲੇ ਵਧੀਆ ਚੂਰਨ ਕਬਜ਼ਾ ਵਾਲੇ। ਇਧਰ ਮਿਲਕ ਕੇਕ ਆ ਬਾਈ ਜੀ ਕੋਲ। ਕੀ ਰੇਟ ਆ ਬਾਈ ਜੀ ਇਹਨਾਂ ਦਾ ਇੱਕ ਦਾ?
ਆਪੋ ਆਪਣਾ ਬੁਰਸ਼ ਲਿਓ ਭਾਈ, ਦੰਦ ਬਣਾ ਦੇਣਗੇ ਦੁੱਧ ਵਰਗੇ ਚਿੱਟੇ।
ਠੀਕ ਆ ਜੀ, ਇਹ ਪੰਜਾਹ ਰੁਪਈਏ ਦਾ ਮਿਲਕ ਬਦਾਮ ਆ।
ਪੰਜ ਦਸ ਮਿੰਟਾਂ ਵਾਸਤੇ ਗੱਡੀ ਆਈ ਹੈ।
ਖਾਲਸੇ ਖੜੇ ਆ ਮੇਰੇ ਵੀਰ,
ਮਹਾਂਪੁਰਸ਼ਾਂ ਦੀ ਦੇਸੀ ਦਵਾਈ ਹੈ।
ਖਾਲਸੇ ਖਾਲਸਾ ਫੌਜ ਜੀ। ਇਹ ਆਪਣੇ ਕਿਸਾਨੀ ਨਾਲ ਸੰਬੰਧਿਤ ਆ, ਕੋਈ ਮਸ਼ੀਨਾਂ ਆਈਆਂ। ਜੇ ਕਿਸੇ ਮੇਰੇ ਬਾਈ ਨੂੰ ਪਤਾ ਤਾਂ ਜ਼ਰੂਰ ਕਮੈਂਟ ਕਰਕੇ ਦੱਸੋ, ਤੇ ਮੈਨੂੰ ਵੀ ਨਹੀਂ ਪਤਾ, ਤੁਹਾਨੂੰ ਮੈਂ ਐਵੇਂ ਝੂਠ ਬੋਲ ਦਿਆਂ ਵੀ ਇਹ ਕੀ ਚੀਜ਼ ਆ ਨਾ। ਮੇਰੇ ਹਿਸਾਬ ਨਾਲ ਤਾਂ ਇਹ ਕੋਈ ਜ਼ਮੀਨ ਵਾਹੁਣ ਵਾਲਾ ਹੈ, ਮੰਨ ਲਾ ਜਿਵੇਂ ਕਿ ਝੋਨੇ ਦੀ ਪ੍ਰਣਾਲੀ ਪਰਨਾ ਪਰਾਲੀ ਨੂੰ ਬੜ ਆਪਾਂ ਜਦੋਂ ਕੱਟ ਕੇ ਉਹਨੂੰ ਵਿੱਚ ਵਾਹੁਣ ਵਾਲੀ ਚੀਜ਼ ਲੱਗਦੀ ਆ ਮੈਨੂੰ ਤਾਂ। ਢੋਲ ਵੱਜਦੇ ਆਉਂਦੇ ਆ, ਮੈਨੂੰ ਲੱਗਦੀ ਕੋਈ ਹੋਰ ਸਟਾਰ ਆ ਗਿਆ। ਪਹਿਲਾਂ ਗੁਰਪ੍ਰੀਤ ਸਿੰਘ ਗੋਪੀ ਬਾਬਾ ਪਹੁੰਚਿਆ ਸੀ ਸਟਾਰ ਆ, ਤੇ ਹੁਣ ਹੋਰ ਆ ਗਿਆ। ਬਾਈ ਜੀ ਕੋਲ ਸਬਜ਼ੀਆਂ ਦੇ ਬੀਜ ਲੱਗਦਾ ਮੈਨੂੰ। ਸਬਜ਼ੀਆਂ ਦੇ ਬੀਜ ਆ ਵੀਰੇ, ਸਬਜ਼ੀਆਂ ਦੇ ਬੀਜ ਆ ਵਧੀਆ। ਇਧਰੇ ਪੰਪ ਲੱਗਦੇ ਮੈਨੂੰ ਲੱਗਦੀ ਡਰਮ ਚੋਂ ਤੇਲ ਕੱਢਣ ਵਾਲੇ, ਨਵੀਂ ਤਕਨੀਕ ਦੇ। ਮੰਨ ਲਾ ਅੱਜ ਮਸ਼ੀਨਰੀ ਦਾ ਯੁੱਗ ਆ ਗਿਆ।
ਤੇ ਬਹੁਤ ਤਕਨੀਕੀ ਨਾਲ ਚੀਜ਼ਾਂ ਆ ਗਈਆਂ। ਇਹਦਾ ਵੀ ਦੱਸੋ ਮੇਰਾ ਵੀਰ ਕਮੈਂਟ ਕਰਕੇ ਕੀ ਚੀਜ਼ ਹੈ, ਹਨਾ। ਦੂਜੇ ਯੂਟਿਊਬਰ ਦਾ ਤੁਹਾਨੂੰ ਜਾਣਕਾਰੀ ਦਿੰਦੇ ਹੁੰਦੇ ਵੀ ਆਹ ਚੀਜ਼ ਆ, ਪਰ ਮੈਂ ਤੁਹਾਨੂੰ ਪੁੱਛਦਾ ਕਿਉਂਕਿ ਨਾ ਮੈਂ ਯੂਟਿਊਬਰ ਹਾਂ, ਕੁਛ ਨਹੀਂ, ਮੈਂ ਤਾਂ ਇੱਕ ਆਮ ਬੰਦਾ ਹਾਂ, ਤੁਹਾਨੂੰ ਜਾਣਕਾਰੀ ਦੇਣ ਵਾਲਾ, ਕਿਤੇ ਵੀਡੀਓ ਬਣਾਉਣ ਵਾਲਾ। ਬਾਈ ਆਹ ਟਰੈਕਟਰ ਮੈਸੀ ਆ ਤੇ ਸਾਡੇ ਕੋਲੇ ਵੀ ਹੁੰਦਾ ਸੀ ਮੈਸੀ ਦੋ ਸੌ ਪਝੱਤਰ, ਬਹੁਤ ਵਧੀਆ ਟਰੈਕਟਰ ਹੁੰਦਾ ਇਹ, ਨਜ਼ਾਰਾ ਆ ਜਾਂਦਾ। ਇਹ ਮਰੂਤੀ ਵਰਗਾ ਟਰੈਕਟਰ ਹੁੰਦਾ, ਜੇ ਜੀ ਕਾਰ ਚਲਾ ਲਈ ਤੇ ਜਾਂ ਜਾਂ ਮੈਸੀ ਟਰੈਕਟਰ ਚਲਾ ਲਿਆ। ਅੱਜ ਵੀ ਮੈਨੂੰ ਯਾਦ ਆਉਂਦਾ ਜਿਹੜਾ ਸਾਡੇ ਕੋਲੇ ਮੈਸੀ ਟਰੈਕਟਰ ਹੁੰਦਾ ਸੀ, ਬੜਾ ਘੈਂਟ ਸੀ ਉਹ, ਉਹਦੇ ਵਰਗੀ ਉਹਦੀ ਸ਼ੇਪ ਸੀ। ਜਾਂਦੇ ਆ ਗੋਪੀ ਬਾਬਾ ਵੀ ਪਹੁੰਚ ਚੁੱਕਿਆ ਹੈ ਨਵਾਂ। ਸੋਲਰ ਲਾਈਟਾਂ ਬੈਟਰੀਆਂ ਬਾਈ ਲੱਗੀਆਂ ਇੱਧਰ, ਪ੍ਰਦਰਸ਼ਨੀ ਲੱਗੀ ਆ ਉਹਨਾਂ ਦੀ। ਢੋਲ ਵੱਜ ਗਏ ਨੀ ਬਿੱਲੋ ਤੇਰੇ ਮੇਰੇ ਪਿਆਰ ਦੇ, ਆਏ ਢੋਲ ਵੱਜੀ ਜਾਂਦੇ ਆ ਮੋਹ ਪਿਆਰ ਦੇ। ਬਹੁਤ ਵਧੀਆ ਮੌਸਮ ਹੋ ਗਿਆ ਠੰਡਾ, ਗਰਮੀ ਬਹੁਤ ਸੀ, ਅਚਾਨਕ ਹੀ ਬੱਦਲ ਹੋ ਗਏ, ਬੱਦਲਾਂ ਤੋਂ ਬਾਅਦ ਵਧੀਆ ਮੌਸਮ ਹੋ ਗਿਆ ਭਰਾਵੋ। ਤੇ ਇੱਧਰ ਟਰੈਕਟਰ ਦੇ ਟਾਇਰ ਲੱਗਦੇ ਆ ਬਾਈ ਪਿਛਲੇ ਹਿੱਸੇ ਦੇ, ਟਰਾਲੀਆਂ ਦੇ ਆ। ਇਹ ਕਾਹਦੇ ਟਾਇਰ ਆ ਵੀਰੇ ਇਹ?
ਇਹ ਕੰਬਾਈਨ ਨੂੰ ਲੱਗਦਾ ਜੀ।
ਅੱਛਾ ਜੀ, ਕਮੈਨ ਨੂੰ। ਅੱਛਾ ਜੀ, ਇਹ ਬਾਈ ਆਂਦਾ ਕਮੈਨ ਨੂੰ ਲੱਗਦੇ ਆ। ਕੀ ਰੇਟ ਆ ਵੀਰੇ ਇਹਨਾਂ ਦਾ?
ਇਹ ਲੇਲੈਂਡ ਕੰਪਨੀ ਦਾ ਜੀ।
ਲੇਲੈਂਡ ਕੰਪਨੀ, ਠੀਕ ਹੈ ਜੀ, ਲੇਲੈਂਡ।
ਹਾਂ, ਲੇਲੈਂਡ ਕੰਪਨੀ। ਇਹ ਇਹ ਹੈਗਾ ਦੋ ਲੱਖ ਸੱਤ ਹਜ਼ਾਰ ਦਾ।
ਅੱਛਾ, ਦੋ ਦਾ ਜੀ।
ਉਹ ਟਾਟਾ ਕੰਪਨੀ ਦਾ।
ਉਹ ਟਾਟਾ ਦਾ ਜੀ, ਉਹਦਾ ਕੀ ਰੇਟ ਆ?
ਉਹ ਦਸ ਹਜ਼ਾਰ ਦਾ।
ਹਾਂਜੀ, ਉਹ ਦਸ ਹਜ਼ਾਰ ਘੱਟ ਆ। ਠੀਕ ਹੈ ਬਾਈ, ਧੰਨਵਾਦ ਤੇਰਾ, ਬਾਈ ਨੇ ਜਾਣਕਾਰੀ ਦਿੱਤੀ ਆ। ਇਹ ਮੰਨ ਲਾ ਕਮਾਈਨਾਂ ਦੇ ਟਾਇਰ ਲੱਗਦੇ ਆ, ਇਹ ਦੋ ਲੱਖ ਤੋਂ ਉੱਪਰ ਆ, ਉਹ ਦੋ ਲੱਖ, ਉਹਦੇ ਨਾਲੋਂ ਦਸ ਹਜ਼ਾਰ ਸਸਤਾ ਹੈ। ਆ ਬੋਰਡ ਖੜਾ ਬਾਈ ਹਨਾ, ਬਾਬਾ ਬੋਰਡ ਮੰਡੀ 'ਚ ਇਹ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਮੰਡੀ ਕਿਹਨੇ ਬਣਾਈ ਆ, ਕਿਹੜੇ ਮੁੱਖ ਮੰਤਰੀ ਨੇ ਬਣਾਈ ਆ, ਕਿਹੜੀ ਸਰਕਾਰ 'ਚ ਬਣਾਈ ਆ, ਪਰ ਮੈਂ ਨਹੀਂ ਦੱਸਦਾ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕਮੈਂਟਾਂ 'ਚ ਕਿਹਨੇ ਬਣਾਈ ਆ ਬਾਈ। ਇਹ ਬੇਗੇ ਲਹਿਰੇ ਵਾਲੀ ਮੰਨ ਲਾ ਵੀ ਮੰਡੀ ਆ ਜਿਹੜੀ।
ਫਸਲਾਂ ਵਾਲੀ। ਉਹ ਸੰਗਤਾਂ ਪਹੁੰਚੀਆਂ ਨੇ ਮੇਲਾ ਵੇਖਣ। ਸਾਡੇ ਭਰਾ ਦੂਰੋਂ ਦੂਰੋਂ ਆਏ ਆ, ਬਠਿੰਡੇ ਜ਼ਿਲ੍ਹੇ ਚੋਂ, ਮਾਨਸਾ ਦੇ ਵੀ ਆ ਵਿੱਚ ਬਹੁਤ ਸਾਰੇ ਬਾਈ, ਤੇ ਨਾਲ ਨਾਲ ਪੰਜਾਬੀ ਖਾਣ ਦੇ ਬੜੇ ਸ਼ੌਕੀਨ ਆਨੰਦ ਵੀ ਮਾਣ ਰਹੇ ਆ।
ਕਚੌਰੀ, ਸਮੋਸਾ।
ਬਹੁਤ ਮੇਰੇ ਭਰਾ ਇਧਰੋਂ ਆ ਰਹੇ, ਇਧਰ ਗੇਟ ਆ, ਮੰਨ ਲਓ ਪ੍ਰਦਰਸ਼ਨੀ ਲੱਗੀ ਆ ਇਧਰ, ਜਦੋਂ ਆਪਾਂ ਐਂਟਰ ਕਰਦੇ ਆ ਮੇਲੇ 'ਚ। ਕਮੈਨ ਖੜੀ ਆ ਬਹੁਤ ਵਧੀਆ, ਨੌ ਸੌ ਸਤਾਸੀ ਨੰਬਰ। ਇੱਕ ਗੱਲ ਬੜੀ ਹੈ ਹਨਾ, ਭੇਡ ਚਾਲ ਵੀ ਆ ਬਾਈ। ਗੋਪੀ ਗੁਰਪ੍ਰੀਤ ਆਇਆ, ਲੋਕ ਉਹ ਕਮਲਿਆਂ ਵਾਂਗੂ ਮਗਰ ਭੱਜੇ ਜਾਣ ਉਹਦੇ, ਜਿਵੇਂ ਕਿ ਧਰਮਿੰਦਰ ਆ ਗਿਆ ਹੁੰਦਾ। ਪ੍ਰੀਤ ਟਰੈਕਟਰਾਂ ਬਾਈ ਦੇਖੋ, ਰੂਟਾਵੇਟਰਾਂ ਮਗਰ ਪਾਏ ਵੇ ਤੇ ਕੰਪਨੀ ਵੱਲੋਂ ਪ੍ਰਦਰਸ਼ਨ ਲੱਗੀ ਹੈ ਪ੍ਰੀਤ ਟਰੈਕਟਰ ਦੀ। ਮੇਰੇ ਵੀਰ ਥਕੇਵਾਂ ਆ ਗਿਆ ਤੇ ਆਨੰਦ ਮਾਣ ਰਹੇ ਆ ਮੇਲੇ ਦਾ ਬੈਠ ਕੇ ਭਰਾ ਮੇਰੇ। ਚੈਨਲ ਨਹੀਂ ਵੀਰੇ ਆਪਣਾ ਤਾਂ bhupindersinghchauhan ਆਪਣਾ ਪੇਜ ਹੈ ਜੱਸੀ। ਹਾਂ ਜੱਸੀ ਬੋਲਦਾ, bhupindersinghchauhan। ਮੰਨ ਲਾ ਚੈਨਲ ਹੀ ਸਮਝ ਲਓ ਪੇਜ ਹੈ ਨਾ। ਉਹ ਆਪਾਂ ਮੰਨ ਲਾ ਆਪਣਾ ਇਹ ਕਾਰੋਬਾਰ ਨਹੀਂ, ਉਹ ਵੀ ਬਸ ਜਿੱਥੇ ਮੇਲੇ ਤੇ ਆਏ ਹਨਾ ਪਾ ਦਿੰਨੇ ਵੀਡੀਓ ਵੀਡੀਓ। ਯੂਟਿਊਬਰ ਨਹੀਂ ਆਪਾਂ, ਪੱਕੇ ਯੂਟਿਊਬਰ ਨਹੀਂ। ਪ੍ਰੀਤ ਟਰੈਕਟਰਾਂ ਆਇਆ ਬਾਈ, ਖੜੇ ਆ ਟਰੈਕਟਰਾਂ ਦੇ। ਸਾਡੀਆਂ ਭੈਣਾਂ ਵੀ ਮੇਲੇ ਦਾ ਆਨੰਦ ਮਾਣ ਰਹੀਆਂ। ਆਪਦੇ ਜੀ ਤੁਹਾਡੇ ਸੇਲ ਲਾਏ ਲਾਉਣੇ ਹੋ? ਕਿੱਥੇ ਲੱਗੀ ਹੈ ਪ੍ਰਦਰਸ਼ਨੀ ਤੁਹਾਡੀ? ਕਿਹੜੀ ਜਗ੍ਹਾ ਤੋਂ ਵੀਰੇ ਤੁਸੀਂ? ਮੈਸਰਖਾਨੇ ਤੋਂ। ਕੀ ਨਾਂ ਤੁਹਾਡਾ? ਨਵੀਂ। ਨਵੀਂ ਦੇ ਆ ਬਾਈ ਦੀ, ਇਹਦੇ ਆਪਦੇ ਆ ਬਹੁਤ ਹੀ ਪਿਆਰੇ ਜਾਨਵਰ। ਕੀ ਰੇਟ ਆ ਵੀਰੇ ਇਹਨਾਂ ਦਾ?
ਜੋੜਾ ਕੁੱਤੇ ਦਾ ਹੈਗਾ ਚੌਦਾਂ ਹਜ਼ਾਰ ਤੇ ਕੁੱਤੀ ਦਾ ਬਾਰਾਂ ਹਜ਼ਾਰ।
ਚੌਦਾਂ ਦਾ, ਠੀਕ ਹੈ ਜੀ। ਨਸਲ ਕਿਹੜੀ ਹੈ ਵੀਰੇ ਇਹ? ਠੀਕ ਠੀਕ ਹੈ ਜੀ ਵੀਰੇ, ਧੰਨਵਾਦ ਤੇਰਾ। ਇਹ ਬਾਈ ਨੇ ਪ੍ਰਦਰਸ਼ਨੀ ਲਾਈ ਹੈ।
ਇੱਧਰ ਪ੍ਰਦਰਸ਼ਨੀ ਲੱਗੀ ਆ, ਇਕੱਠ ਬਹੁਤ ਹੈ। ਫੈਂਸੀ ਗੇਟ ਗ੍ਰਿਲ ਕੋਠੀਆਂ ਦੇ ਫਰੰਟ ਐਲੀਵੇਸ਼ਨ ਲੋਹੇ ਦੀਆਂ ਸਟ੍ਰੈਚਰ ਨਾਲ ਤਿਆਰ ਕੀਤੇ ਜਾਂਦੇ ਹਨ। ਪਵਿੱਤਰ ਫੈਬਰੀਕੇਸ਼ਨ। ਮੇਰੇ ਨਾਲ ਮੇਰਾ ਦੋਸਤ ਆਇਆ ਇਕਬਾਲ ਸਿੰਘ ਟਿਵਾਣਾ ਸਾਹਿਬ ਜੱਸੀ ਪਵਾਲੀ ਤੋਂ। ਸਾਡੀਆਂ ਭੈਣਾਂ ਆਨੰਦ ਮਾਣ ਰਹੀਆਂ ਮੇਲੇ ਦਾ।
ਲੱਤਾਂ ਵਾਲੀ ਰੇਸ ਉਹ ਵੀ ਲਾਉਣੀ, ਉਹ ਟੀਮ ਇਵੈਂਟ ਹੈ ਮਿਨੀਮਮ ਜਿੰਨਾ
ਇੱਧਰ ਅਨਾਊਂਸਮੈਂਟ ਹੋ ਰਹੀ ਹੈ ਵਿਰਾਸਤੀ ਖੇਡਾਂ ਦੀਆਂ। ਕੱਲ ਨੂੰ ਇੱਥੇ ਮੰਨ ਲਾ ਵੀ ਖੇਡਾਂ ਵੀ ਹੋਣਗੀਆਂ ਸ਼ਾਇਦ।
ਮੇਲੇ ਦਾ ਟਾਰਜ਼ਨ
ਸੁਣੋ ਭਾਈ ਗੌਰ ਨਾਲ,
ਖੇਡਾਂ ਦੇ ਵਿੱਚ ਵੱਖਰੇ ਵੱਖਰੇ ਟਾਈਟਲ ਦੇ ਇਨਾਮ ਦਿੱਤੇ ਜਾਣਗੇ।
ਕਿਸੇ ਕੰਪਨੀ ਵੱਲੋਂ ਕਰਵਾਇਆ ਜਾ ਰਿਹਾ ਹੋਣਾ ਇਹ ਟੂਰਨਾਮੈਂਟ, ਇੱਥੇ ਉੱਥੇ ਖੇਡਾਂ ਹੋਣਗੀਆਂ। ਹੁਣ ਤੁਹਾਨੂੰ ਆਪਾਂ ਇਹ ਟਰੈਕਟਰਾਂ ਦਾ ਦਿਖਾਇਆ ਸੀ ਸਮਾਨ ਹਨਾ, ਨਾਲ ਪ੍ਰਦਰਸ਼ਨੀ ਦਿਖਾਈ ਸੀ। ਹੁਣ ਆਪਾਂ ਬੰਦ ਕਰਦੇ ਹਾਂ ਇੱਥੇ। ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜੇ ਆਪਣਾ ਇਹ ਬਲੌਗ ਚੰਗਾ ਲੱਗਿਆ ਤਾਂ ਭਰਾਵੋ। ਧੰਨਵਾਦ ਤੁਹਾਡਾ।